ਇੱਕ ਦਰਿੰਦੇ ਪਤੀ ਦੇ ਵੱਲੋਂ ਆਪਣੀ ਪਤਨੀ ਦਾ ਕਤਲ ਕਰਕੇ ਉਸ ਦੀ Laash ਨੂੰ ਖੁਰਦਬੁਦ ਕਰਨ ਦੇ ਲਈ ਉਸ ਨੂੰ ਹਰੀਕੇ ਨਹਿਰ ਦੇ ਵਿੱਚ ਸੁੱਟੇ ਦਿੱਤੇ ਜਾਣ ਦਾ ਇਹ ਮਾਮਲਾ ਸਾਹਮਣੇ ਆਇਆ ਤੇ ਜਾਣਕਾਰੀ ਮੁਤਾਬਕ ਐਸ ਐਚਓ ਹਰਪ੍ਰੀਤ ਸਿੰਘ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਮ੍ਰਿਤਕ ਲੜਕੀ ਗੁਰਪ੍ਰੀਤ ਦੇ ਪਿਤਾ ਨੇ ਉਹਨਾਂ ਨੂੰ ਦਰਜ ਕਰਵਾਏ ਬਿਆਨਾਂ ਚ ਦੱਸਿਆ ਕਿ ਚਮਕੌਰ ਸਿੰਘ ਨੇ ਉਹਨਾਂ ਦੀ ਲੜਕੀ ਦਾ ਕਤਲ ਕੀਤਾ ਹੈ ਤੇ Laash ਨੂੰ ਖੁਰਦਬੁਰਦ ਕਰਨ ਦੇ ਲਈ ਹਰੀਕੇ ਨਹਿਰ ਦੇ ਵਿੱਚ ਸੁੱਟ ਦਿੱਤਾ। ਜਿਸ ਤੋਂ ਬਾਅਦ ਉਹਨਾਂ ਵੱਲੋਂ ਚਮਕੌਰ ਸਿੰਘ ਨੂੰ ਹਿਰਾਸਤ ਦੇ ਵਿੱਚ ਲੈ ਕੇ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਮੰਨਿਆ ਕਿ ਉਸਨੇ ਆਪਣੀ ਪਤਨੀ ਦਾ ਕਤਲ ਕਰਕੇ ਮ੍ਰਿਤਕ ਦੇ ਹਰੀਕੇ ਨਹਿਰ ਦੇ ਵਿੱਚ ਸੁੱਟੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅਜੇ ਤੱਕ ਕੋਈ ਵੀ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਫਿਲਹਾਲ ਪੁਲਿਸ ਨੇ ਮ੍ਰਿਤਕ ਲੜਕੀ ਦੇ ਦੇ ਜਿਹੜੀ ਲੱਭਣ ਦੀ ਕੋਸ਼ਿਸ਼ ਕੀਤੀ ਹੈ ਤੇ ਉਧਰ ਪੱਤਰਕਾਰਾਂ ਦਰਾਂ ਗੱਲਬਾਤ ਕਰਦੇ ਆ ਮ੍ਰਿਤਕ ਲੜਕੀ ਦੇ ਪਿਤਾ ਦਾ ਕਹਿਣਾ ਹੈ ਕਿ ਉਹਨਾਂ ਦੀ ਲੜਕੀ ਦਾ ਕਤਲ ਚੰਕੌਰ ਸਿੰਘ ਤੇ ਉਸਦੇ ਪਰਿਵਾਰ ਨੇ ਕੀਤਾ ਹੈ ਤੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਇਨਸਾਫ ਦੀ ਮੰਗ ਕੀਤੀ ਹੈ ਤਾਂ ਜ਼ਿਕਰ ਹੋ ਗਿਆ ਕਿ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਚਮਕੌਰ ਸਿੰਘ ਦਾ ਕਿਸੇ ਹੋਰ ਮਹਿਲਾ ਦਾ ਨਾਜਾਇਜ਼ ਸਬੰਧ ਹੈ ਤੇ ਚਮਕੌਰ ਸਿੰਘ ਆਪਣੀ ਪਤਨੀ ਨੂੰ ਛੱਡ ਕੇ ਉਸ ਮਹਿਲਾ ਦਾ ਵਿਆਹ ਕਰਵਾਉਣਾ ਚਾਹੁੰਦਾ ਸੀ ਜਿਸ ਕਰਕੇ ਅਕਸਰ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ ਤੇ ਇਸੇ ਦੇ ਚੱਲਦਿਆਂ ਚਮਕੌਰ ਸਿੰਘ ਦੇ ਵੱਲੋਂ ਗੁਰਪ੍ਰੀਤ ਦਾ ਕਤਲ ਕਰ ਦਿੱਤਾ ਗਿਆ। ਉਦ ਦਾ ਥਾਣਾ ਸਿੱਟੀ ਪੱਟੀ ਪੁਲਿਸ ਵੱਲੋਂ ਪੰਜ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮੇਰਾ ਨਰਾਜ਼ ਵੀਰ ਕੋਰ ਹੈ। ਹਾਂਜੀ ਉਹ ਮੇਰੀ ਪੁਈ ਜੀ ਲੱਗਦੇ ਸਕੇ ਪੁਈ ਜੀ ਆ ਮੇਰੇ ਇਹਨਾਂ ਨੇ ਇਹਨਾਂ ਨੇ ਮੇਰੀ ਪੁਈ ਜੀ ਦਾ ਕਤਲ ਕੀਤਾ ਇਹਦੇ ਬਾਪੋਂ ਦੇ ਹੀ ਕਿ ਅਸੀਂ ਦੂਸਰਾ ਵਿਆਹ ਕਰਾਉਣਾ ਮੇਰੀ ਪੁਈ ਜੀ ਇਹ ਗੱਲ ਨੂੰ ਮੰਨਦੇ ਨਹੀਂ ਉਹਨਾਂ ਨੇ ਇਹ ਕਿਹਾ ਕਿ ਮੈਂ ਦੂਸਰਾ ਵਿਆਹ ਨਹੀਂ ਹੋਣ ਦੇਣਾ ਇਹਨਾਂ ਨੇ ਦਬਾਅ ਪਾ ਕੇ ਇਹਦਾ ਕਤਲ ਕਰ ਦਿੱਤਾ ਵਾ ਕੱਲ ਵੀ ਇਹ ਸਾਰੇ ਜਾਣੇ ਅਸੀਂ ਆਏ ਆ ਇਹ ਸਾਰੇ ਜਾਣੇ ਪਗੌੜਾ ਹੀ ਅਸੀਂ ਇਹਨਾਂ ਨੂੰ ਫੜ ਫੜ ਕੇ ਸਾਡੇ ਨੂੰ ਲਿਜਾਂਦਾ ਵਾ ਜੇ ਤੋ ਇਹ ਸੱਚੇ ਹੀ ਤੇ ਇਹ ਭੱਜੇ ਕਿਉਂ ਵਾ ਜੇ ਇਹ ਸੱਚੇ ਹੁੰਦੇ ਤੇ ਘਰੇ ਰਹਿੰਦੇ ਅਹੀਂ ਸਾਰਿਆਂ ਨੂੰ ਲਾਬ ਲਾਬ ਕੇ ਲਿਆਂਦਾ ਵੈ ਇਹਨਾਂ ਨੂੰ ਬੰਦ ਕੇ ਰੱਖਿਆ ਵਾ ਕਿ ਇਹ ਕੇ ਪਾਸੇ ਨਿਕਲਣਾ ਜਾਣ। ਕੀ ਮੰਗ ਰਹੇ ਹੋ? ਅਹੀਂ ਇਹ ਮੰਗ ਕਰਦੇ ਆ ਕਿ ਸਾਨੂੰ ਸਾਡੀ ਪੂਆ ਚਾਹੀਦੀ ਆ। ਤੇ ਹਾਨੂੰ ਹਿਸਾਬ ਸਾਈ ਦਾ ਬਸ, ਹਾਨੂੰ ਹੋਰ ਕੁਝ ਨਹੀਂ ਚਾਹੀਦਾ। ਕਤਲ ਕੀਤਾ ਕਿਨੇ ਆਏ? ਇਹ ਕਤਲ ਚਮਕੌਰ ਸਿੰਘ ਨੇ ਕੀਤਾ ਮੇਰੇ ਫੁੱਫੜ ਨੇ। ਕਿਨੇ ਜਾਣੇ ਨੇ ਕੀਤਾ ਰੱਬ। ਕਿਨੇ ਜਾਣੇ ਟੋਟਲ? ਇਹ 5 ਜਾਣੇ ਪੂਰੇ ਆ। ਕੀ ਨਾਂ ਪਤਾ ਕੋਈ ਉਹਨਾਂ ਦਾ? ਹਾਂਜੀ। ਇੱਕ ਚਮਕੌਰ ਸਿੰਘ ਹੋ ਗਿਆ, ਇੱਕ ਉਹਨਾਂ ਦੀ ਮਾਂ ਹੋ ਗਈ, ਇੱਕ ਉਹਨਾਂ ਦੀ ਭੈਣ ਹੋ ਗਈ, ਇੱਕ ਉਹਨਾਂ ਦਾ ਦੋਤਾ ਹੋ ਗਿਆ। ਇੱਕ ਜਿਹੜੀ ਜਨਾਨੀ ਬਾਹਰ ਰੱਖੀ ਆ ਉਹਨਾਂ ਨੇ ਪੱਕੀ ਮੰਗ ਕਰੋ ਕਿ ਹੁਣ ਇਨਸਾਫ ਇਹ ਇਹ ਕਾਨੂੰਨ ਇਨਸਾਫ ਚਾਹੀਦਾ ਇਹ ਖੜੀ ਪ੍ਰਸ਼ਿਲ ਸਿੰਘ ਮਾਮਲਾ ਰਾਜਪੱਤੀ ਥਾਣੇ ਬੋਲਦੇ ਪੱਤੀ ਥਾਣੇ ਇਹ ਪਹੁੰਚੇ ਆ ਵੀ ਅਸੀਂ ਸਾਨੂੰ ਤਲਾਹ ਮਿਲੀ ਕਿ ਤੁਹਾਡੀ ਕੁੜੀਆ ਤਾਂ ਚਲ ਗਈ 4:00 ਵਜੇ ਹਾਂਜੀ ਤੇ ਉਹ ਮੁਰਕੇ ਜਿਹੜੀ ਖਬਰ ਸਾਨੂੰ ਆਉਂਦੀ ਆਉਂਦੀ ਆ ਸਾਢੇ 9:00 ਵਜੇ ਸਾਡੇ ਮਾਮਾ ਜੀ ਜਵਾਈ ਨੂੰ ਕੀਤਾ ਜਾਂਦਾ ਫੋਨ ਵੀ ਦੇਖੋ ਦੇਖ ਕੇ ਵੀ ਭੁਲਾਈਤ ਨਹੀਂ ਆਈ ਤੁਹਾਡੇ ਉਹ ਗੁੜੀਆਂ ਇਹਨਾਂ ਦਾ ਜਵਾਬ ਦਿੱਤਾ ਵੀ ਨਹੀਂ ਆਈ ਮੁੜ ਕੇ ਅਹੀਂ ਚਲੋ ਰਾਤ ਕੱਟੀ ਆ ਦਿਨੇ ਮੁੜ ਕੇ ਅਹੀਂ 3-4 ਵਜੇ ਆ ਜੰਨੇ ਆ ਆ ਜੰਨੇ ਆ ਤੇ 4 ਵਜੇ ਦੇ ਆਂਦਾ ਸਾਨੂੰ ਇਹ ਟਾਈਮ ਦੇ ਮੁਤਾਬਕ ਕੋਈ 4 ਵਜੇ ਗੁੜੀਆਂ ਤੋਂ ਗਈ ਆ ਇਹ ਮੁੜ ਕੇ ਆ ਬਰਾਦਰ ਮੇਰਾ ਇਹਨੂੰ ਨਾਲ ਲੈ ਕੇ ਨਹੀਂ ਸੀ ਟੀਵੀ ਕੈਮਰੇ ਬਿਨੇ ਉਹਦੇ ਵੀ ਸਾਨੂੰ ਇਹ ਲੱਗਾ ਵੀ ਜਦੋਂ ਇਹ ਤੁਸੀਂ ਸਾਡੇ ਬੱਚੇ ਗਏ ਚਾਹ ਪੀ ਕੇ ਆਂਦੇ ਮਾਤਾ ਕੋਈ ਚਾਹ ਪੀ ਕੇ ਗਏ ਆ ਤੇ ਬੱਚੇ ਜਾਂਦੇ ਆਂ ਦੀਦੇ ਕੈਮਰੇ ਦੇ ਵਿੱਚ ਜਦੋਂ ਮੁੜ ਕੇ ਇਹ ਪ੍ਰੋਣਾ ਵੀ ਮੁੜ ਕੇ ਨਿਕਲਦਾ ਅੰਗਰੋਂ ਬਾਹਰ ਜਾਂਦਾ ਤੇ ਮਾਤਾ ਆਪਣੇ ਨਾਲ ਲੈ ਕੇ ਜਾਂਦਾ ਮੋਟਰਸਾਈਕਲ ਤੇ ਵਿਖਿਆ ਤੇ ਜਦੋਂ ਉੱਥੋਂ ਵਾਪਸ ਆਉਂਦਾ ਇਹ ਕੱਲਾ ਆਉਂਦਾ ਘਰ ਮਾਤਾ ਨੇ ਆਪਣੇ ਕਿੱਥੇ ਛੱਡ ਆਉਂਦਾ ਠੀਕ ਹੈ ਜੀ ਉਦੋਂ ਬਾਅਦ ਮੁੜ ਕੇ ਇਹ ਸਾਨੂੰ ਆਂਦਾ ਕਿ ਮੈਂ 5-7 ਮਿੰਟ ਅੰਦਰ ਆਵਾਂ ਫਿਰ 5-7 ਮਿੰਟ ਰਿੰਦਾ ਹੈ 40 ਮਿੰਟ ਲਾਉਣਾ ਅੰਦਰ ਠੀਕ ਹੈ ਉਦੋਂ ਫਿਰ ਮੋਟਰਸਾਈਕਲ ਲੈ ਕੇ ਚਲੇ ਜਾਂਦਾ ਉਹ ਠੀਕ ਹੈ ਜੀ ਉਦੋਂ ਬਾਅਦ ਮੁੜ ਕੇ ਜਿਉਂ ਜਾਂਦਾ ਵਾ ਤੇ ਵਾਪਸ ਮੁੜ ਕੇ ਫੇਰ ਆਉਂਦਾ ਦਸ ਕਿ ਮਿੰਟੀ ਜਿਉਂ ਵਾਪਸ ਆਉਂਦਾ ਦਸ ਫੇਰ 2 ਕਿ ਮਿੰਟ ਅੰਦਰ ਜਾਂਦਾ ਮੋਟਰਸਾਈਕਲ ਆਪਣਾ ਲਾਉਂਦਾ ਵਾ ਤੇ ਗੱਡੀ ਅੰਦਰੋਂ ਕੱਢ ਕੇ ਲੈ ਜਾਂਦਾ ਉਹ ਉਹ ਵੀ ਅਸੀਂ ਵੇਖੀ ਆ ਮੁੜ ਕੇ 6 ਵਜੇ ਬੱਚੇ ਵੀ ਆ ਜਾਂਦੇ ਟਿਊਸ਼ਨ ਨੂੰ ਬੱਚਿਆਂ ਨੂੰ ਪੁੱਛਿਆ ਗਿਆ ਵੀ ਮਾਤਾ ਟਾ ਡਿਆਂ ਦਾ ਵੀ ਜਦੋਂ ਅਸੀਂ ਆਏ ਹਾਂ ਉਹਨੂੰ ਘਰ ਨਹੀਂ ਹੈਗੀ ਮਾਤਾ ਨੂੰ ਨਹੀਂ ਉਹਨਾਂ ਦੇ ਬੇਟਾ ਨੇ ਤੇ ਇੰਨੀ ਗੱਲ ਉਹਨੂੰ ਬਾਅਦ ਅਸੀਂ ਇਹ ਨਹੀਂ ਬੋਲਿਆ ਵੀ ਰਾਤੀਂ ਗੱਡੀ 9 ਵਜੇ ਲਿਆਉਂਦਾ ਵਾ ਵਾਪਸ ਕੇ 10 ਵਜੇ ਨਾਲ ਉਦੋਂ ਬਾਅਦ ਦਾ ਸਾਨੂੰ ਨਹੀਂ ਪਤਾ ਇਹ ਕੁੜੀ ਦਾ ਨਾਂ ਕੀ ਕੁੜੀ ਦਾ ਨਾਂ ਗੋਪਰੀਤ कौर ਕਿਹੜੇ ਪਿੰਡ ਦੇ ਆਈ ਸੀ ਪਿੰਡ ਪੱਟੀ ਵਿਆਈ ਸੀ ਕਿੱਥੋਂ ਦੇ ਰਹਿਣ ਵਾਲੇ ਆਈ ਐ ਇਹ ਪੁੱਲਰ ਪਿੰਡ ਆਪਣੇ ਅੱਛਾ ਤੇ ਕਿੰਨੇ ਬੱਚੇ ਦੇ ਬੱਚੇ ਕੁੜੀ ਆ ਦੇ ਕਾਕਾ ਤੇ ਕੀ ਹੁਣ ਤੁਹਾਡੇ ਕਹਿੰਦਾ ਮਤਲਬ ਕੀ ਹੈ ਜੀ ਕਤਲ ਹੋਇਆ ਦਾ ਹਾਂਜੀ ਕਤਲ ਹੋਇਆ ਜੀ ਸਾਨੂੰ ਪੂਰਾ ਯਕੀਨ ਹੈ ਇਸ ਗੱਲ ਦਾ ਕਿਉਂਕਿ ਗੱਡੀ 40 ਮਿੰਟਾਂ ਜਿਹੜਾ ਜੋ ਵੀ ਹੋਇਆ ਉਦੋਂ ਹੋਇਆ ਇਹ ਆਪਣੇ ਚਮਕੌਰ ਸਿੰਘ ਨੇ ਸਾਰਾ ਪਰਿਵਾਰ ਸਭ ਵਿੱਕੇ ਹੀ ਹੋਰੋਂ ਕਿਉਂਕਿ ਮਾਰਾ ਵੀ ਗਈ ਹੈ ਸਾਡੇ ਕੇ ਗਏ ਤੁਹਾਡੇ ਸਾਹਮਣੇ ਕੀ ਕੋਈ ਕੈਮਰੇ ਦੇ ਵਿਖਿਆ ਮਰਨ ਛੱਡ ਕੇ ਆ ਗਿਆ ਹੋ ਪੰਨਾ ਚਮਕੌਰ ਸਿੰਘ ਹੋਰ ਵੀ ਕੋਈ ਨਾਲ ਨਹੀਂ ਘਰੇ ਸਾਰੇ ਹੋਟਾਂ ਕੀ ਮੰਗੀ ਕਰਦੇ ਮੰਗਾਈ ਸਾਫਤਾ ਇਹਦਾ ਸਾਡੀ ਭੈਣ ਦੀ ਲਾਸ਼ ਮਿਲਣੀ ਚਾਹੀਦੀ ਸਾਨੂੰ ਵੀ ਫੁੱਟ ਬੁੱਟ ਕਰਕੇ ਛੋਟਾ ਔਰ ਬਿਆਨਾਂ ਦੇ ਅਨੁਸਾਰ ਵੀ ਗਲਾ ਕੁੱਟ ਕੇ ਮਾਰ ਕੀ ਬਿਆਨ ਉੱਤੇ ਲੈ ਚੁੱਕੇ ਪੁਲਿਸ ਵਾਲੇ ਤੇ ਪੁਲਿਸ ਨੇ ਕਾਰਵਾਈ ਕੀਤੀ ਕੋਈ ਕਾਰਵਾਈ ਅਜੇ ਨਹੀਂ ਕਰਦੇ ਕੀਤੀ ਜੀ ਚਲ ਰਹੀ ਹੁਣ ਸ਼ਹਿਰ ਦੇ ਆਂਦੇ ਗਏ ਹੁਣੇ ਸਾਨੂੰ ਨਹੀਂ ਪਤਾ ਸਾਨੂੰ ਕੋਈ ਦਿਨ ਹੋਇਆ ਹੈ ਕਿ ਨਹੀਂ ਗਏ ਆ ਤਾਂ ਬੜੀ ਮਿਲੀ ਉਹਦੀ ਨਹੀਂ ਅਜੇ ਤੱਕ ਕੋਈ ਨਹੀਂ ਆਈ ਜੀ ਨਹੀਂ ਜੀ ਦਾ ਮੇਰਾ ਨਾਮ ਗੁਰਚਨ ਸਿੰਘ ਹੈ ਜੀ ਇਹ ਮਾਮਲਾ ਆ ਜੋ ਪਤੀ ਖਣੇ ਦੇ ਵਿੱਚ ਘਟਿਆ ਹੋਇਆ ਹੈ ਮਾਮਲਾ ਜੀ ਸਾਡੀ ਕੁੜੀ ਆ ਐਨੇ ਸਾਡੀ ਤੇ ਉਹਨਾਂ ਦਾ ਸਾਡੇ ਪਰੌਂਦੇ ਨੇ ਕਤਲ ਕਰਤਾ ਜੀ ਉਹਨਾਂ ਦੀ ਨਾ ਕੀ ਕੁੜੀ ਦਾ ਕੁੜੀ ਦਾ ਨਾਮ ਗੁਰਪ੍ਰੀਤ ਕੋ ਹੈ ਤੇ ਕੀ ਮਸਲਾ ਮਸਲਾ ਜੀ ਇਹਨਾਂ ਦਾ ਕੋਈ ਫੇਰ ਚੱਲਦਾ ਸੀ ਬਾਹਰ ਤੇ ਘਰਦੋਂ ਵੀ ਇਹਨਾਂ ਨੂੰ ਦਬਾ ਪੈਂਦਾ ਸੀ ਕਿ ਉਹਨੂੰ ਲੈ ਕੇ ਆਈਏ ਤੇ ਤੈਨੂੰ ਪੈਸਾ ਪਾਣੀ ਕੋਈ ਦਿੱਤਾ ਜਾਊਗਾ ਤੇ ਵਾਸਤੇ ਤੇ ਉਹਨੂੰ ਵੀ ਰੱਖ ਲਾਂਗੇ ਨਾਲ ਤੇ ਬਟ ਕੁੜੀ ਸਾਡੀ ਮੰਨਦੀ ਨਹੀਂ ਸੀ ਇਸ ਵਰਕੇ ਇਨਾ ਦਬਾ ਕਰਕੇ ਸਾਰੇ ਪਰਿਵਾਰ ਨੇ ਨਾਲ ਮਿਲ ਕੇ ਮਾਰਿਆ ਜੀ ਕਿੰਨੀ ਬਾੜ ਦਾ ਆਦਾਈ ਬਾੜ ਦਾ ਤਿੰਨ ਤਰੀਕ ਦੀ ਹੈ ਜੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ ਉਹਨਾਂ ਨੇ ਇਸ ਤਰ੍ਹਾਂ ਸਾਨੂੰ ਜਦੋਂ ਤਲਾਹ ਮਿਲੀ ਆ ਉਦੋਂ 3 ਦੋ ਤਰੀਕ ਨੂੰ ਰਾਤ ਨੂੰ ਫੋਨ ਗਿਆ ਵਾ ਤੇ ਉਸ ਤੋਂ ਬਾਅਦ ਆ ਅਸੀਂ 3:30 ਵਜੇ ਇੱਥੇ ਆਏ ਕਰੀ ਇੱਥੇ ਉਹਨਾਂ ਨੇ ਪੁੱਛਿਆ ਆਣ ਕੇ ਪੁੱਛਿਆ ਪਰ ਉਹਨਾਂ ਨੇ ਪੁੱਛਿਆ ਕਿ ਇਹ ਕਿੱਥੇ ਕੋਈ ਲਾਗੇ ਬੰਨੇ ਉਹਨੇ ਸਿਰਫ ਇਹੋ ਦੱਸਿਆ ਵੀ 4 ਵਜੇ ਚਲੇ ਗਈ ਆ ਉਸ ਤੋਂ ਬਾਅਦ ਆ ਉਹਨੂੰ ਪੁੱਛਿਆ ਵੀ ਕੋਈ ਕੈਮਰੇ ਦੇਖੇ ਆ ਉਹ ਕਹਿੰਦਾ ਵੀ ਨਹੀਂ ਕੈਮਰੇ ਨੇ ਦੇਖੇ। ਇਸ ਤੋਂ ਪਤਾ ਚੱਲਦਾ ਹੈ ਕਿ ਮਤਲਬ ਕੁੱਤਾ ਪਿੱਲੀ ਗਵਾਚਿਆ ਹੋਵੇ ਸਾਡਾ। ਇਹ ਆਪਾਂ ਸਾਰੇ ਗਲੀ ਦੇ ਕੈਮਰੇ ਖੰਗਾਲ ਮਾਰਦੇ ਆ। ਉਹਦੀ ਪਤਨੀ ਗਵਾਚੀ ਸੀ ਪਰ ਸਾਰੇ ਗਵਾਂਢ-ਗਵਾਂਢ ਕਿਸੇ ਨੂੰ ਨਹੀਂ ਸੀ ਪਤਾ ਹੈਗਾ। ਹੂੰ। ਤੇ ਉਸ ਤੋਂ ਬਾਅਦ ਅਸੀਂ ਆਪ ਖੁਦ ਜਾ ਕੇ ਕਿਸੇ ਦੇ ਘਰੇ ਕੈਮਰੇ ਦੇਖੇ ਆ। ਜੋ ਦੇਖਣ ਦੇ ਮੁਤਾਬਕ ਤਕਰੀਬਨ 4 ਵਜੇ ਇਹਨਾਂ ਦੇ ਬੱਚੇ ਟਿਊਸ਼ਨ ਤੇ ਜਾਂਦੇ ਆ। ਤੇ ਉਸ ਤੋਂ ਬਾਅਦ ਇਹ 10 ਤੋਂ 15 ਮਿੰਟ ਬਾਅਦ ਮਾਂ ਤੇ ਇਹਨਾਂ ਦਾ ਬੇਟਾ ਇਹ ਬਾਜ਼ਾਰ ਜਾਂਦੇ ਆ ਕਿਤੇ। ਪਤਾ ਗਸਲ ਦੇ ਮੁਤਾਬਕ ਉਹਨਾਂ ਦੇ ਉਸ ਤੋਂ ਬਾਅਦ 10-15 ਮਿੰਟ ਫਿਰ ਵਾਪਸ ਆਉਂਦੇ ਆ ਇਹ ਫੇਰ ਜਾਂਦੇ ਆ ਫੇਰ ਆਉਂਦੇ ਆ ਉਸ ਤੋਂ ਜੋ ਤੀਸਰੀ ਵਾਰ ਜਾਂਦੇ ਉਹ ਤੋਂ ਗੱਡੀ ਲੈ ਕੇ ਜਾਂਦੇ ਆ ਹੂੰ ਤੇ ਕੋਈ ਦੋਸ਼ੀ ਦਾ ਗ੍ਰਿਫਤਾਰੀ ਹੋਈ ਦੋਸ਼ੀ ਦੀ ਫਿਲਹਾਲ ਚਮਕੌਰ ਸਿੰਘ ਦੇ ਦਿਖਾਇਆ ਗਿਆ ਉਸ ਤੋਂ ਬਾਅਦ ਹੋਰ ਰਾਤੀ ਇਹਨਾਂ ਦੇ ਰਿਕਵਰ ਕੀਤਾ ਸੀ ਮਾਂ ਤੇ ਪੈਣ ਦੀ ਮੰਗੀ ਆ ਬੇ ਮੰਗੇ ਇਨਸਾਫ ਚਾਹੀਦਾ ਜੀ ਇਹਨਾਂ ਨੂੰ ਸਾਨੂੰ ਚਾਹੀਦਾ ਇਨਸਾਫ ਬੱਚੇ ਜੀ ਦੋ ਬੱਚੇ ਆ ਜੀ ਇੱਕ ਬੇੜਾ ਇੱਕ ਬੇਟੀ ਹੈ ਠੀਕ ਹੈ ਤੇ ਪੇਣੇ ਵਾਪ ਘੋੜਾ ਜੀ ਇਹਨਾਂ ਦਾ ਮੇਰੇ ਹਾਂਜੀ ਬਾਉ ਜੀ ਕੀ ਨਾਮ ਤੁਹਾਡਾ ਨਾਮ ਸਰਦਾਰ ਜਗਨਦਰ ਸਿੰਘ ਕੀ ਗੱਲ ਬਾਤ ਹੋਈ ਜਿਹੜਾ ਥਾਣੀ ਖੜੇ ਅੱਛਾ ਐਸੇ ਆਇਆ ਮੈਨੂੰ ਪਤਾ ਲੱਗਾ ਕਿ ਲੱਕੜੀ ਮਾਰਤੀ ਆ ਤੁਹਾਡੇ ਤੇ ਕਿਨੇ ਮਾਰੀ ਆ ਅੱਜ ਤੁਮਕੋ ਵੱਲ ਨੇ ਕੀ ਲੱਗਦਾ ਚਮਕੋ ਵੱਲ ਤੁਮੇ ਯਾਰ ਜਵਾਈ ਕਿੱਥੋਂ ਦਾ ਰਹਿਣਾ ਸਾਰਾ ਐਸੇ ਦਾ ਪੱਟੀ ਦਾ ਹੀ ਰਹਿਣਾ ਆ ਪੰਜਾਂ ਪੰਜਾਂ ਮਾਹੀ ਆ ਜੀ ਵਿੱਚੇ ਬੁੜੀਆਂ ਨੇ ਪੰਜਾਂ ਪਰ ਇਹ ਮਾਂ ਭੈਣ ਤੇ ਇਹ ਬੁੜੀ ਕੀ ਮੰਗਦੀ ਕਰਦੇ ਨੇ ਮੰਗ ਕੀ ਕਰਦੀ ਆ ਮੰਗ ਚ ਐ ਮੈਂ ਕੁਛ ਨਹੀਂ ਮੰਗ ਰਿਹਾ ਆ ਆਪਣੀ ਧੀ ਚਾਹੀਦੀ ਮੈਨੂੰ ਵਰਗੋਹੋਂ ਮੰਗ ਰਿਹਾ ਮੈਂ ਮੈਨੂੰ ਕੋਈ ਮੰਗ ਨਹੀਂ ਚਾਹੀਦੀ ਮੇਰੀ ਧੀ ਚਾਹੀਦੀ ਮੈਨੂੰ ਵਾਈਫ ਆਫ ਚਮਕੌਰ ਸਿੰਘ ਪਿੱਛੋਂ ਭੁੱਲਰ ਪਿੰਡ ਦੇ ਤੇ ਪੇਕੇ ਕੁੜੀ ਤੇ ਇੱਥੇ ਵਿਆਹੀ ਆ ਚਮਕੌਰ ਸਿੰਘ ਜਿਹੜਾ ਪੀਡਬਲਿਊ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦਾ ਸਰਕਾਰੀ ਮੁਲਾਜ਼ਮ ਇਹਨੇ ਆਪਣੀ ਘਰ ਵਾਲੀ ਨਾਲ ਝਗੜਾ ਹੋਣ ਤੋਂ ਬਾਅਦ ਉਹਦਾ ਗਾਲ ਘੁੱਟ ਕੇ ਇਹਨੂੰ ਮਾਰ ਕੇ ਤੇ 3 ਤਰੀਕ ਦੀ ਸ਼ਾਮ ਨੂੰ ਹਰੀਏ ਬਣੀ ਨਹਿਰਾ ਚੱਲਦੀਆਂ ਆ Rajasthan ਨੂੰ ਉਹਨਾਂ ਦੇ ਵਿੱਚ ਸੁੱਟਾਇਆ ਤੇ ਸਾਡੇ ਕੋਲੋਂ ਕੱਲ ਇਹਨਾਂ ਨੇ ਪਰਿਵਾਰ ਪੇਕੇ ਪਰਿਵਾਰ ਨੇ ਦਰਖਾਸਤ ਦਿੱਤੀ ਸੀ ਕਿ ਸਾਡੀ ਕੁੜੀ ਮੇਰੀ ਮਿਸਿਆ ਉਹਦੀ ਤਫ਼ਤੀਸ਼ ਤਹਿਤ ਇਹ ਕਰਨੀ ਸ਼ੁਰੂ ਕੀਤੀ ਦਾ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਤੇ ਉਹਦੇ ਵਿੱਚ ਜਿਹੜੇ ਤੱਥ ਸਾਹਮਣੇ ਆਏ ਕਿ ਇਹਨੇ ਚਮਕੌਰ ਨੇ ਤਾਂ ਗੜਾ ਘੁੱਟ ਕੇ ਉਹਨੂੰ ਮਾਰ ਕੇ ਜਲਾਦ ਸੁੱਟਦੀ ਆ ਕੀ ਕਰਨੀ ਸੀ ਸਰ ਕੀ ਹਾਲਾਤ ਸੀ ਅਜੇ ਹੀ ਤਫ਼ਤੀਸ਼ ਕਰਨਾ ਉਹਦੇ ਸੰਬੰਧੀ ਪੁੱਛਗਛ ਚੱਲ ਰਹੀ ਚਮਕੌਰ ਨੂੰ ਕਰਾਂਗੇ ਪੁੱਛਗਛ ਉਹਦੀ ਤੇ ਜੋ ਵੀ ਉਹਦੇ ਤੱਥ ਸਾਹਮਣੇ ਉਹਦੇ ਸੰਬੰਧੀ ਅਰਕੇ ਤੇ ਕਰਨੀ ਕੀਤੀ ਹੈ ਕਿੰਨੇ ਜਣਾਂ ਦੀ ਗ੍ਰਿਫਤਾਰੀ ਹੋ ਚੁੱਕੀ ਸਰ ਅੱਜ ਇਹ ਚਮਕੌਰ ਨੂੰ ਹੀ ਕੀਤਾ ਹੈ ਅਪਰੀਹੈਂਡ ਦੀ ਪੁਸ਼ਕਿਸ਼ ਕਰਾਂਗੇ ਰਸਟਰੀ ਦੀ ਫਿਰ ਫਿਰੋਜ਼ ਸਾਹਿਬ ਨਾਲ ਦੀ ਰੈਸਟ ਪਾ ਕੇ ਦੇ ਫੇਰ ਲਈ ਕਿ ਤੂੰ ਸਮਝਣ ਆਵਾ ਕਿੰਨੇ ਜਣੇ ਦੇ ਸਰ ਪਰਚਾ ਹੋ ਚੁੱਕਾ ਹੋ ਗਿਆ ਟੋਟਲ 5 ਜਣੇ ਦੇ ਪਰਚਾ ਜਿਹੜਾ ਬਾਈ ਨੇ ਮੇਨ ਰਿਕਾਰਡ ਕਰਾਇਆ ਪੰਜ ਜਣੇ ਦੇ ਪਰਚਾ ਕੀ ਨਾਮ ਸਰ ਇਹ ਇੱਕ ਚਮਕੌਰ ਸਿੰਘ ਆ ਚਮਕੌਰ ਸਿੰਘ ਦੀ ਮਾਤਾ ਚਮਕੌਰ ਸਿੰਘ ਦੀ ਭੈਣ ਤੇ ਉਹਦਾ ਆਪਣੇਵਾਂ ਗੁਰਪ੍ਰੀਤ ਤੇ ਇੱਕ ਰਿੰਨੂ ਕੁੜੀ ਜਿਹਦੇ ਨਾਲ ਇਹਨਾਂ ਦੇ ਦੱਸਣ ਮੁਤਾਬਕ ਕਿ ਉਹਦੇ ਅਫੇਅਰ ਹੀ ਚਮਕੌਰ ਸਿੰਘ ਨੇ ਅਗਲੀ ਸਰਕਾਰ ਵਾਲੀ ਗੱਲ ਚੱਲ ਰਹੀ ਹੈ ਅਗਲੀ ਪਰਚਾ ਦਰਜ ਹੋ ਗਿਆ ਜਿਵੇਂ ਜਿਹੜਾ ਵਾਦਾ ਡੈੱਡ ਬੋਡੀ ਦੀ ਭਾਲ ਦਾ ਤੇ ਟੀਮਾਂ ਭੇਜ ਰਹੇ ਹਨ ਡੈੱਡ ਬੋਡੀ ਦੀ ਭਾਲ ਕਰਕੇ ਵਕਫਾ ਨਾਲ ਸੰਪਰਕ ਵੀ ਕਰ ਰਹੇ ਹਨ ਡੈੱਡ ਬੋਡੀ ਮਿਲਣ ਤੇ ਉਹਦਾ ਜੋ ਵੀ ਡਾਕਟਰੀ ਰਿਪੋਰਟ ਲੈ ਕੇ ਉਹ ਵੀ ਉਹਦਾ ਪੋਸਟਮਾਰਟਮ ਕਰਾ ਰਹੇ ਹਨ